ਸੀਗਾ Operation PHILADELPHIA। ਉਹ ਵੀ ਬੜਾ ਬਹੁਤ ਹੀ ਰਹੱਸਮਈ ਤੇ ਬੜੇ ਮਜ਼ੇਦਾਰ ਕਿਸਮ ਦਾ, ਮਤਲਬ ਅਚੰਭਿਤ ਕਰਨ ਵਾਲਾ ਆਪਰੇਸ਼ਨ ਸੀਗਾ। ਉਹ ਇੱਦਾਂ ਹੋਇਆ ਕਿ ਨਾਈਨਟੀਨ ਫਿਫਟੀਜ਼ ਤੋਂ ਬਾਅਦ ਇਹਨਾਂ ਨੇ ਐਕਸਪੈਰੀਮੈਂਟ ਕਰਨੇ ਸ਼ੁਰੂ ਕਰਤੇ ਸੀਗੇ ਕਿ ਇਹਨਾਂ ਨੂੰ ਇਹ ਸੀਗਾ ਵੀ ਅਸੀਂ ਕਰ ਰਹੇ ਹਾਂ। ਐਕਚੁਅਲ 'ਚ ਇਹਨਾਂ ਨੇ ਇੱਕ ਯੂ ਐਸ ਨੇਵਲ ਸ਼ਿਪ ਸੀਗਾ ਯੂ ਐਸ ਐਲਡਰਿਜ, ਉਹਦੇ ਆਲੇ ਦੁਆਲੇ ਇੱਕ ਅਲੱਗ ਹੀ ਤਰ੍ਹਾਂ ਦੀ ਫਰੀਕੁਐਂਸੀ ਛੱਡ ਕੇ ਕਰੰਟ ਦੀ ਕਿ ਉਹਨੂੰ ਸ਼ਿਪ ਨੂੰ ਪੂਰੇ ਨੂੰ ਯੂ ਐਸ ਨੇਵੀ ਦੇ ਅੰਡਰ ਇਹ ਬੜੇ ਤਗੜੇ ਸਾਇੰਟਿਸਟਾਂ ਨੇ ਕੀਤਾ ਸੀ, ਨਿਕੋਲਾ ਟੈਸਲਾ ਵਰਗੇ ਵੀ ਇਨਵੋਲਵ ਸੀਗੇ ਇਹਦੇ ਵਿੱਚ। ਅਤੇ ਉਹ ਉਹਦਾ ਸਲਾਹ ਤਾਂ ਇਹ ਸੀਗੀ ਵੀ ਇਹਨੂੰ ਗਾਇਬ ਕੀਤਾ ਜਾਵੇ, ਮਤਲਬ ਟਾਈਮ 'ਚ ਕੀ ਗਾਇਬ ਕੀਤਾ ਜਾਵੇ, ਯਾਨੀ ਇਹ ਟਾਈਮ ਟਰੈਵਲ ਕਰੇ। ਬਟ ਉਹ ਹੋਇਆ ਕੀ ਕਿ ਟਾਈਮ ਟਰੈਵਲ ਕਰਨ ਦੀ ਬਜਾਏ ਉਹ ਟੈਲੀਪੋਰਟ ਕਰ ਗਿਆ, ਉਹ ਜਗ੍ਹਾ ਬਦਲ ਗਿਆ ਆਪਣੀ, ਉਰੇ ਤੋਂ ਕਿਸੇ ਹੋਰ ਇਹਨਾਂ ਦੇ ਪੋਰਟ 'ਤੇ ਜਾ ਨਿਕਲਿਆ। ਅਤੇ ਉਹਦਾ ਬ- ਬਹੁਤ ਬੁਰਾ ਹਾਲ ਹੋਇਆ ਜਦੋਂ ਉਹਦਾ ਐਟੋਮਿਕ ਸਟਰਕਚਰ ਇੱਕ ਵਾਰ ਡਿਸਐਸੈਂਬਲ ਹੋ ਕੇ ਦੁਬਾਰਾ ਰੀਅਸੈਂਬਲ ਹੋਇਆ ਉਹ ਦੂਸਰੇ ਥਾਵੇਂ, ਤਾਂ ਉਹ ਵਿੱਚ ਮਤਲਬ ਉਹਦੇ 'ਤੇ ਦੋ ਹਜ਼ਾਰ ਦੇ ਨੇੜੇ ਤੇੜੇ ਸੈਨਿਕ ਸੀਗਾ, ਜਿਹਦਾ ਕਿਸੇ ਦਾ ਇੰਨਾ ਪੇਟ ਵਿੱਚ ਗੜਿਆ ਹੋਇਆ ਉਹਦੇ ਡੈਕ ਦੇ ਵਿੱਚ, ਕਿਸੇ ਦਾ ਉਹਦੇ ਲੋਹੇ ਦੇ ਪਿੱਲਰਾਂ ਦੇ ਵਿੱਚ। ਮਤਲਬ ਉਹ ਐਸਾ ਮਤਲਬ ਦਰਦਨਾਕ ਮੰਜ਼ਰ ਸੀ ਕਿ ਵੀ ਇਹਨਾਂ ਨੇ ਮੁੜ ਕੇ ਕੰਨਾਂ ਨੂੰ ਹੱਥ ਲਾ ਲਏ। ਹਾਲਾਂਕਿ ਉਹਨੂੰ ਐਕਸਪੈਰੀਮੈਂਟ ਨੂੰ ਬਿਲਕੁਲ ਸਕਸੈਸਫੁਲ ਮੰਨਿਆ ਜਾਂਦਾ ਵੀ ਉਹ ਜਿਹੜਾ ਹੈਗਾ ਟਾਈਮ ਜੇ ਟਾਈਮ ਦੇ ਵਿੱਚ ਵੀ ਉਹ ਟਰੈਵਲ ਕਰ ਸਕਦਾ ਸੀ, ਜੇ ਉਹ ਸਥਾਨ ਦੇ ਵਿੱਚ ਕਰ ਸਕਦਾ ਸੀ, ਸਪੇਸ ਦੇ ਵਿੱਚ, ਮਤਲਬ ਕਿ ਉਹ ਸਪੇਸ ਟਰੈਵਲ ਕਰ ਗਿਆ, ਇੱਕ ਥਾਂ ਤੋਂ ਦੂਜੀ ਥਾਂ ਚਲਾ ਗਿਆ। ਇਹ ਇਹਨਾਂ ਨੇ ਇਸ ਤਰ੍ਹਾਂ ਦੇ ਬਹੁਤ ਐਕਸਪੈਰੀਮੈਂਟ ਬਾਅਦ ਚ ਕਹਿੰਦੇ ਨੇ ਵੀ ਸੀ ਆਈ ਏ ਨੇ ਆਪਣੀ ਦੇਖ ਰੇਖ ਦੇ ਵਿੱਚ ਐਮ ਕੇ ਅਲਟਰਾ ਨਾਮ ਦੇ ਪ੍ਰੋਜੈਕਟ ਨੂੰ ਵਿੱਢਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਛਿਪੇ ਹੋਏ ਦੁਨੀਆ ਭਰ ਦੇ ਵਿੱਚ ਪੈਰਾਨੋਰਮਲ ਪ੍ਰੋਜੈਕਟ ਨੇ, ਜਿਨ੍ਹਾਂ ਦੇ ਨਤੀਜੇ ਬਹੁਤ ਘੈਂਟ ਹੋਏ ਨੇ, ਮਤਲਬ ਬਹੁਤ ਹੀ ਜ਼ਿਆਦਾ ਐਗਜ਼ੋਟਿਕ ਹੋਏ ਨੇ। ਐਗਜ਼ੋਟਿਕ ਮਤਲਬ ਬਹੁਤ ਸੋਚ ਤੋਂ ਐਡਵਾਂਸਡ ਹੋਏ ਨੇ।